ਹਾਲੇਲੂਇਆ। ਪਰਮੇਸ਼ਰ ਜੀ ਦੀ ਹਜ਼ੂਰੀ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਆਓ ਅਸੀਂ ਇਸ ਸਮੇਂ ਲਈ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਆਦਰ ਦਿੰਦੇ ਹਾਂ ਪਿਤਾ ਪਰਮੇਸ਼ਰ। ਅਸੀਂ ਧੰਨਵਾਦ ਕਰਦੇ ਹਾਂ ਇਸ ਜੀਵਨ ਲਈ, ਚੱਲ ਰਹੇ ਸਾਹਾਂ ਲਈ, ਤੁਹਾਡੇ ਅਨੋਖੇ ਪਿਆਰ ਲਈ ਜਿਹੜਾ ਤੁਸੀਂ ਸਾਡੇ ਨਾਲ ਹਰ ਸਮੇਂ ਹਰ ਦਿਨ ਕਰਦੇ ਹੋ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਅਸੀਂ ਆਪ ਜੀ ਦੇ ਪਿਆਰੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਪਿਤਾ ਖੁਦਾਵੰਦ। ਅਤੇ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ, ਅੱਜ ਦਾ ਵਚਨ ਭੇਜੋ, ਅੱਜ ਦਾ ਪਾਕ ਕਲਾਮ ਭੇਜੋ ਪਿਤਾ ਪਰਮੇਸ਼ਰ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਭੇਜ ਕੇ ਆਪਣੀਆਂ ਲੋਕਾਂ ਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਪਿਤਾ ਪਰਮੇਸ਼ਰ। ਅਤੇ ਮੈਂ ਪ੍ਰਾਰਥਨਾ ਕਰਦੀ ਹਾਂ ਪ੍ਰਭੂ ਜੀ, ਜਦੋਂ ਮੈਂ ਇਹ ਵਚਨ ਨੂੰ ਬੋਲਾਂ ਪ੍ਰਭੂ, ਮੈਂ ਨਾ ਬੋਲਾਂ ਬਲਕਿ ਤੁਹਾਡਾ ਪਵਿੱਤਰ ਆਤਮਾ ਮੇਰੇ ਵਿੱਚ ਦੀ ਹੋ ਕੇ ਇਹਨਾਂ ਲੋਕਾਂ ਨਾਲ ਗੱਲ ਕਰੇ ਪ੍ਰਭੂ ਜੀ। ਅਤੇ ਇਹ ਵਚਨ ਜਦੋਂ ਪੜ੍ਹਿਆ ਤੇ ਸੁਣਿਆ ਜਾਵੇ ਤਾਂ ਸਭਨਾਂ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਪ੍ਰਭੂ ਜੀ। ਤੇ ਇਹ ਵਚਨ ਸਭਨਾਂ ਦੀ ਜ਼ਿੰਦਗੀ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਲੈ ਕੇ ਆਵੇ। ਅਤੇ ਮੈਂ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੰਗ ਲੈਂਦੀ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਵਚਨ ਹੈ ਰੋਮੀਆਂ ਨੂੰ 8 ਉਹਦੀ 8ਵੀਂ ਆਇਤ, ਇਸ ਵਿੱਚ ਲਿਖਿਆ, ਅਤੇ ਜਿਹੜੇ ਸਰੀਰਕ ਹਨ ਉਹ ਪਰਮੇਸ਼ਰ ਨੂੰ ਪ੍ਰਸੰਨ ਨਹੀਂ ਕਰ ਸਕਦੇ। ਹਾਲੇਲੂਇਆ। ਜਦੋਂ ਕੋਈ ਇਨਸਾਨ ਪੈਦਾ ਹੁੰਦਾ, ਉਹ ਸਰੀਰਕ ਤੌਰ ਤੇ ਪੈਦਾ ਹੁੰਦਾ। ਜਦੋਂ ਉਹ ਵੱਡਾ ਹੁੰਦਾ ਜਾਂਦਾ ਤਾਂ ਸਰੀਰਕ ਖੁਆਇਸ਼ਾਂ ਜਿਹੜੀਆਂ ਨੇ ਉਹ ਇਨਸਾਨ ਵਿੱਚੋਂ ਪੈਦਾ ਹੁੰਦੀਆਂ ਨੇ, ਪਰ ਆਤਮਿਕ ਹੋਣ ਦੇ ਲਈ ਕਿਸੇ ਵੀ ਇਨਸਾਨ ਲਈ ਜ਼ਰੂਰੀ ਆ ਕਿ ਉਹ ਪਰਮੇਸ਼ਰ ਨਾਲ ਜੁੜੇ। ਪਰ ਅੱਜ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਆਪਣੀ ਆਤਮਿਕ ਜ਼ਿੰਦਗੀ ਦੀ ਚਿੰਤਾ ਕਰਨ ਦੀ ਬਜਾਏ ਸੰਸਾਰਿਕ ਚੀਜ਼ਾਂ ਪਿੱਛੇ ਦੌੜ ਰਹੇ ਆ, ਸੰਸਾਰਿਕ ਕੰਮਾਂ ਲਈ ਚਿੰਤਾ ਵਿੱਚ ਫਸੇ ਹੋਏ ਆ। ਪਰ ਜਿਹੜਾ ਵਿਅਕਤੀ ਇੱਕ ਵਾਰ ਪਰਮੇਸ਼ਰ ਨਾਲ, ਪ੍ਰਭੂ ਯੀਸ਼ੂ ਮਸੀਹ ਜੀ ਨਾਲ ਜੁੜ ਜਾਂਦਾ, ਉਹਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡੀ ਤਬਦੀਲੀ ਆ ਜਾਂਦੀ ਆ, ਉਸ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਬਦਲਾਵ ਆ ਜਾਂਦਾ। ਤੇ ਹਮੇਸ਼ਾ ਹੀ ਪਰਮੇਸ਼ਰ ਜੀ ਦੀ ਰਜ਼ਾ ਵਿੱਚ ਰਹਿ ਕੇ ਹੀ ਖੁਸ਼ ਰਹਿੰਦਾ, ਭਾਵੇਂ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਉਹ ਹਮੇਸ਼ਾ ਹੀ ਪਰਮੇਸ਼ਰ ਜੀ ਦਾ ਧੰਨਵਾਦ ਕਰਦਾ ਰਹਿੰਦਾ। ਉਸ ਦਾ ਸਾਰਿਆਂ ਨਾਲ ਬੈਰ ਵਿਰੋਧ ਖਤਮ ਹੋ ਜਾਂਦਾ, ਲੜਾਈ ਝਗੜਾ ਖਤਮ ਹੋ ਜਾਂਦਾ, ਉਹ ਝੂਠੇ ਕੰਮਾਂ ਤੋਂ ਆਜ਼ਾਦ ਹੋ ਜਾਂਦਾ। ਆਤਮਿਕ ਜਿਹੜਾ ਵਿਅਕਤੀ ਆ ਉਹ ਨਾ ਬੁਰਿਆਈ ਕਰਦਾ, ਨਾ ਬੁਰਿਆਈ ਬਾਰੇ ਸੋਚ ਸਕਦਾ। ਪਰਮੇਸ਼ਰ ਪਿਤਾ ਉਸ ਦੀ ਸੋਚ ਨੂੰ ਬਦਲ ਦਿੰਦੇ ਨੇ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀਆਂ ਦੇਹੀਆਂ ਨੂੰ ਜਿਉਂਦਾ ਰੱਖੋ, ਆਪਣੇ ਸਰੀਰਾਂ ਨੂੰ ਜਿਉਂਦਾ ਰੱਖੋ, ਪਵਿੱਤਰ ਰੱਖੋ ਤੇ ਪਰਮੇਸ਼ਰ ਪਿਤਾ ਨੂੰ ਮਨ ਭਾਉਂਦਾ ਬਲੀਦਾਨ ਕਰਕੇ ਚੜਾਵੋ। ਇਹੀ ਜਿਹੜੀ ਆ ਇਹ ਤੁਹਾਡੀ ਰੂਹਾਨੀ ਬੰਦਗੀ ਹੋਵੇਗੀ। ਹਾਲੇਲੂਇਆ। ਕੱਲ੍ਹ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਪਿਤਾ ਪਰਮੇਸ਼ਰ ਨੂੰ ਖੁਸ਼ ਕਰਨ ਲਈ, ਪ੍ਰਭੂ ਜੀ ਨੂੰ ਖੁਸ਼ ਕਰਨ ਵਾਸਤੇ ਕਈ ਤਰ੍ਹਾਂ ਦੇ ਚੜ੍ਹਾਵੇ ਚੜ੍ਹਾਉਂਦੇ ਆ, ਪ੍ਰਸ਼ਾਦ ਚੜ੍ਹਾਉਂਦੇ ਆ। ਪਰ ਪਰਮੇਸ਼ਰ ਪਿਤਾ ਕਹਿੰਦੇ ਨੇ ਤੁਸੀਂ ਆਪਣੇ ਸਰੀਰਾਂ ਨੂੰ ਜਿਉਂਦਾ ਅਤੇ ਪਵਿੱਤਰ ਕਰਕੇ ਚੜ੍ਹਾਵੋ। ਜਿਹੜਾ ਇਨਸਾਨ ਜਿਉਂਦਾ ਪਰ ਉਸ ਦੇ ਕੰਮ ਪਾਪ ਵਾਲੇ ਆ, ਉਹ ਪਾਪੀ ਆ। ਉਸ ਪਾਪੀ ਬੰਦੇ ਦੇ ਚੜ੍ਹਾਵੇ ਨੂੰ ਪਰਮੇਸ਼ਰ ਜੀ ਕੀ ਆ, ਕਬੂਲ ਨਹੀਂ ਕਰ ਸਕਦੇ। ਦਾਨ ਤੋਂ ਪਹਿਲਾਂ ਪ੍ਰਭੂ ਜੀ ਦਾਨੀ ਨੂੰ ਦੇਖਦੇ ਨੇ, ਉਸ ਇਨਸਾਨ ਨੂੰ ਦੇਖਦੇ ਨੇ ਕਿ ਉਹਦੇ ਕੰਮ ਕਿਹੋ ਜਿਹੇ ਆ। ਜਿਹੜੀ ਪਵਿੱਤਰਤਾਈ ਆ, ਪਵਿੱਤਰਤਾਈ ਤੋਂ ਬਿਨਾਂ ਸਾਡੇ ਚੰਗੇ ਕੰਮ ਵੀ ਪ੍ਰਭੂ ਜੀ ਦੀ ਨਿਗਾਹ ਦੇ ਵਿੱਚ ਕੀ ਆ, ਗੰਦੀਆਂ ਲੀਰਾਂ ਦੇ ਬਰਾਬਰ ਨੇ। ਸਾਡੀ ਆਰਾਧਨਾ ਵੀ ਪ੍ਰਭੂ ਦੇ ਵਚਨ ਦੇ ਮੁਤਾਬਕ ਹੋਣੀ ਚਾਹੀਦੀ ਆ। ਭਗਤੀ ਦੇ ਸਮੇਂ ਸਾਡੇ ਦਿਲ ਵਿੱਚ ਕਿਸੇ ਤਰ੍ਹਾਂ ਦਾ ਪਾਪ, ਵੈਰ ਵਿਰੋਧ ਨਹੀਂ ਹੋਣਾ ਚਾਹੀਦਾ। ਕਿਸੇ ਵੀ ਇਨਸਾਨ ਨੇ ਤੁਹਾਡੇ ਨਾਲ ਕਿੰਨਾ ਹੀ ਮਾੜਾ ਸਲੂਕ ਕਿਉਂ ਨਾ ਕੀਤਾ ਹੋਵੇ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਉਸ ਇਨਸਾਨ ਨੂੰ ਕੀ ਆ, ਮਾਫ ਕਰ ਦਈਏ। ਫਿਰ ਹੀ ਪਿਤਾ ਪਰਮੇਸ਼ਰ ਤੁਹਾਨੂੰ ਮਾਫ ਕਰਨਗੇ। ਜੇਕਰ ਤੁਸੀਂ ਪਿਤਾ ਪਰਮੇਸ਼ਰ ਪਾਸੋਂ ਮਾਫੀ ਚਾਹੁੰਦੇ ਹੋ, ਪਰ ਤੁਸੀਂ ਕਿਸੇ ਨੂੰ ਮਾਫ ਕਰਨ ਦੇਣ ਲਈ ਤਿਆਰ ਨਹੀਂ ਹੋ, ਤਾਂ ਪ੍ਰਭੂ ਜੀ ਕੀ ਆ, ਤੁਹਾਨੂੰ ਮਾਫ ਨਹੀਂ ਕਰ ਸਕਣਗੇ। ਹਾਲੇਲੂਇਆ। ਜੇ ਤੁਸੀਂ ਪ੍ਰਭੂ ਦੇ ਹੁਕਮਾਂ ਦੇ ਖਿਲਾਫ ਚੱਲੋਗੇ ਤਾਂ ਤੁਸੀਂ ਹਮੇਸ਼ਾ ਹਮੇਸ਼ਾ ਦੇ ਲਈ ਨਰਕ ਦੀ ਅੱਗ ਦੇ ਵਿੱਚ ਜਾਓਗੇ। ਜਿਹੜੇ ਪ੍ਰਭੂ ਨੂੰ ਜਾਣ ਕੇ ਵੀ ਪਾਪ ਕਰਦੇ ਨੇ, ਉਹਨਾਂ ਵਾਸਤੇ ਵਾਰ-ਵਾਰ ਮਾਫੀ ਨਹੀਂ ਹੋਵੇਗੀ। ਇਸ ਲਈ ਵਚਨ ਵਿੱਚ ਲਿਖਿਆ, ਜਿਨ੍ਹਾਂ ਸੁਣ ਕੇ ਪਰਮੇਸ਼ਰ ਦੀ ਪ੍ਰਤੀਤ ਨਹੀਂ ਕੀਤੀ, ਉਹਨਾਂ ਉੱਤੇ ਸਜ਼ਾ ਦਾ ਹੁਕਮ ਹੋ ਚੁੱਕਿਆ ਹੈ। ਇਸ ਤੋਂ ਚੰਗਾ ਸੀ ਤੁਸੀਂ ਧਰਮ ਦੇ ਮਾਰਗ ਨੂੰ ਜਾਣਦੇ ਹੀ ਨਾ। ਹਾਲੇਲੂਇਆ। ਤੇ ਆਓ ਅਸੀਂ ਇਸ ਵਚਨ ਦੇ ਲਈ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਈਏ। ਧੰਨਵਾਦ, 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 ਧੰਨਵਾਦ। ਸਾਮਰਥੀ ਪਰਮੇਸ਼ਰ, ਅੱਜ ਦੇ ਇਸ ਵਚਨ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਜੋ ਤੁਸੀਂ ਸਾਡੇ ਲਈ ਇਸ ਸਮੇਂ ਠਹਿਰਾਇਆ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਘੱਲ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਪ੍ਰਭੂ ਜੀ। ਸੱਚਮੁੱਚ ਪ੍ਰਭੂ ਜੀ, ਅੱਜ ਦਾ ਇਹ ਵਚਨ ਸਾਨੂੰ ਨਵੀਂ ਤਾਕਤ ਤੇ ਨਵੀਂ ਸਮਰੱਥਾ ਨਾਲ ਭਰ ਰਿਹਾ ਪ੍ਰਭੂ ਜੀ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਨੂੰ ਇਸ ਕਾਬਿਲ ਬਣਾ ਦਿਓ, ਅਸੀਂ ਤੁਹਾਡੇ ਸੁਸਮਾਚਾਰ ਨੂੰ, ਤੁਹਾਡੇ ਖੁਸ਼ਖਬਰੀ ਦੇ ਪ੍ਰਚਾਰ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਵਾਲੇ ਬਣ ਜਾਈਏ ਤੇ ਪ੍ਰਭੂ ਜੀ, ਅਸੀਂ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਨਾਸ਼ ਹੋਣ ਤੋਂ ਬਚਾ ਲਈਏ। ਪਿਤਾ ਪਰਮੇਸ਼ਰ, ਤੁਹਾਡਾ ਬਲ ਤੇ ਤੁਹਾਡੀ ਸ਼ਕਤੀ ਦਿਓ ਤਾਂ ਕਿ ਜਦੋਂ ਅਸੀਂ ਰੂਹ ਵਿੱਚ ਭਰ ਕੇ ਪ੍ਰਾਰਥਨਾਵਾਂ ਕਰੀਏ ਤੇ ਪਿਤਾ, ਤਾਂ ਹਰੇਕ ਕੰਮ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਸਫਲ ਹੋਵੇ। ਤੇ ਪ੍ਰਭੂ, ਅੱਜ ਦੇ ਇਸ ਵਚਨ ਨੂੰ ਅਸੀਂ ਤੁਹਾਡੇ ਲਹੂ ਦੇ ਵਿੱਚ ਛੁਪਾ ਲੈਂਦੇ ਹਾਂ ਪਿਤਾ ਪਰਮੇਸ਼ਰ, ਤਾਂ ਕਿ ਵੈਰੀ ਦਾ ਕੋਈ ਵੀ ਆਤਮਾ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਸਕੇ ਤੇ ਇਹ ਵਚਨ ਸਾਡੀ ਜ਼ਿੰਦਗੀ ਵਿੱਚ ਸਦਾ ਹੀ ਬਰਕਤ ਦਾ ਕਾਰਨ ਬਣੇ।